ਰੈਡੀ? ਹਾਂ ਤੇ ਦੋਸਤੋ, ਅਸੀਂ ਬਹੁਤ ਸਾਰੇ ਪ੍ਰੋਗਰਾਮ ਜਿਹੜੀ ਅਪਡੇਟ ਤੁਹਾਨੂੰ ਦਿੰਦੇ ਰਹਿੰਦੇ ਹਾਂ, ਕੋਈ ਖਬਰਾਂ ਔਰ ਹਰ ਤਰ੍ਹਾਂ ਦੇ ਪ੍ਰੋਗਰਾਮ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। ਪਰ ਅੱਜ ਜਿਹੜਾ ਅਸੀਂ ਤੁਹਾਨੂੰ ਇੱਕ ਸਪੈਸ਼ਲ ਜਿਹੜੀ ਹੈ ਖਬਰ ਦਿਖਾਉਣ ਜਾ ਰਹੇ ਹਾਂ ਕਿ ਠੰਡ ਬਹੁਤ ਪੈ ਰਹੀ ਆ। ਠੰਡ ਦੇ ਵਿੱਚ ਲੋਕ ਆਪਣੇ ਘਰਾਂ ਦੇ ਵਿੱਚ ਰਜਾਈਆਂ ਦੇ ਵਿੱਚ ਬੈਠੇ ਹੋਏ ਨੇ, ਪਰ ਕੁਝ ਲੋਕਾਂ ਦੇ ਵਿੱਚ ਧਾਰਮਿਕ ਨੂੰ ਲੈ ਕੇ ਸ਼ਰਧਾ ਹੈ ਔਰ ਉਹਨਾਂ ਨੇ ਇੱਕ ਸੋਚ ਬਣਾਈ ਹੈ ਕਿ ਅਸੀਂ ਹਰ ਸਾਲ ਦੇ ਸਾਲ ਆਪਣੇ ਪਿੰਡ ਤੋਂ ਹਰਿਮੰਦਰ ਸਾਹਿਬ ਦੀ ਜਿਹੜੀ ਯਾਤਰਾ ਪੈਦਲ ਹੀ ਪੂਰੀ ਕਰਨੀ ਹੈ। ਤੇ ਤਲਵੰਡੀ ਤੋਂ ਪੈਦਲ ਤੁਰਦੇ ਨੇ, ਪੈਦਲ ਚਲਦੇ ਚਲਦੇ ਉਹ ਅ, ਰਸਤੇ ਵਿੱਚ ਜਿੱਥੇ ਕਿਤੇ ਕੋਈ ਅ, ਸਾਹ ਵੀ ਲੈਂਦੇ ਨੇ, ਕੁਝ ਲੋਕ ਉਹਨਾਂ ਦਾ ਸਵਾਗਤ ਕਰਦੇ ਨੇ, ਅ, ਹਰ ਤਰ੍ਹਾਂ ਦਾ ਉਹਨਾਂ ਨੂੰ ਉੱਥੋਂ ਵੇਖਣ ਨੂੰ ਬੜਾ ਪਿਆਰ ਮਿਲਦਾ ਹੈ। ਤੇ ਅੱਜ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹ ਕਿੰਨੀ ਦੇਰ ਤੋਂ ਉੱਥੇ ਇਹ ਜਿਹੜਾ ਯਾਤਰਾ ਕਰ ਰਹੇ ਨੇ। ਅ, ਹਾਂਜੀ, ਮ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣੇ ਮੰਗਾ ਜੀ, ਜਿਹੜੀ ਤੁਹਾਡੀ ਯਾਤਰਾ ਵਾ ਕਿੰਨੀ ਦੇਰ ਤੋਂ ਕਰ ਰਹੇ ਤੁਸੀਂ?
ਇਹ ਸਾਡੀ ਪੈਦਲ ਯਾਤਰਾ ਜੀ, ਅਸੀਂ ਆਪਣੇ ਸਮਾਜਾਂ ਨੂੰ ਮਹਾਰਾਜ ਨਾਲ ਜੋੜ ਰਹੇ ਹਾਂ। ਹਰ ਸਾਲ ਹੀ ਨਵੇਂ ਤੋਂ ਨਵਾਂ ਉਪਰਾਲਾ ਕਰਕੇ ਸੰਗਤਾਂ ਵੀ ਦਿਨੋਂ ਦਿਨ ਹਰ ਸਾਲ ਵੱਧਦੀਆਂ ਨੇ ਸਾਡੇ ਅੱਗੇ। ਇਹ ਮਹਾਰਾਜ ਦੀ ਬਹੁਤ ਅਪਾਰ ਕਿਰਪਾ ਵਾ। ਅਸੀਂ ਪੰਦਰਾਂ ਤਰੀਕ ਨੂੰ ਲੁਧਿਆਣੇ ਤੋਂ ਤਲਵੰਡੀ ਕਲਾਂ ਪਿੰਡ ਤੋਂ ਤੁਰਦੇ ਹਾਂ ਜੀ।
ਹੂੰ
ਰਾਤ ਅਸੀਂ ਪਹਿਲਾਂ ਰਾਤ ਫਗਵਾੜੇ ਗੁਰੂ ਨਾਨਕ ਮਿਸ਼ਨ ਗੁਰਦੁਆਰਾ ਸਾਹਿਬ ਤੋਂ ਅੱਜ ਚੱਲੇ ਹਾਂ ਤੇ ਤੁਹਾਡੇ ਕੋਲ ਹੁਣ ਪਹੁੰਚ ਪਹੁੰਚ ਗਏ ਹਾਂ।
ਅੱਛਾ ਜੀ। ਅ, ਜਿਹੜਾ ਗੁਰਦੁਆਰੇ ਦਾ ਨਾਂ ਲਿਆ, ਉੱਥੇ ਕੀ ਕੀ ਉੱਥੇ ਆਪਣੇ ਤੁਹਾਨੂੰ ਸੁਵਿਧਾ ਹੈਗੀ ਉੱਥੇ ਗੁਰਦੁਆਰੇ 'ਚ?
ਮੈਂ ਕਿਹਾ ਜੀ ਫਾਈਵ ਸਟਾਰ ਹੋਟਲ ਤੋਂ ਵੀ ਵੱਧ ਸੁਵਿਧਾ ਸਾਨੂੰ ਦਿੱਤੀ ਉਹਨਾਂ ਨੇ, ਬਹੁਤ ਅਪਾਰ ਕਿਰਪਾ ਵਾ। ਸਵੇਰੇ ਉਹਨਾਂ ਨੇ ਸਾਢੇ ਸੱਤ ਵਜੇ ਦੇਖੋ ਨਾਸ਼ਤਾ ਕਰਾ ਕੇ ਅੱਠ ਵੱਜ ਕੇ ਦਸ ਮਿੰਟ ਤੇ ਅਸੀਂ ਉੱਥੋਂ ਚਾਲੇ ਪਾਏ ਸੀ। ਉਹ ਨਾਲ ਵੀ ਦਿੰਦੇ ਸੀ, ਅਸੀਂ ਕਿਹਾ ਵੀ ਨਾਲ ਦੀ ਸਾਨੂੰ ਕੋਈ ਤਮੰਨਾ ਨਹੀਂ। ਰਾਤ ਸੰਗਤਾਂ ਹੀ ਬਹੁਤ ਆ, ਜਿੱਦਾਂ ਬਾਬਾ ਜੀ ਐਟਮ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਆ, ਚਮਨ ਸਿੰਘ ਜੋ ਕਿ ਕਥਾਵਾਚਕ ਬਹੁਤ ਸਾਡੇ ਬਹੁਤ ਹੀ ਬਜ਼ੁਰਗਾਂ ਸਮਾਨ ਆ, ਜਿਹੜੇ ਹਰ ਸਾਲ ਹੀ ਸਾਡੀ ਸੇਵਾ ਕਰਦੇ ਨੇ ਤਨੋਂ ਮਨੋਂ ਦਿਲੋਂ। ਤੇ ਇੱਦਾਂ ਸਾਨੂੰ ਅੱਗੇ ਹੁਣ ਰਾਮਾ ਮੰਡੀ ਵੀ ਖੜੀ ਆ ਸੰਗਤ ਸਾਡੀ, ਪੀਏਪੀ ਚੌਂਕ 'ਚ ਵੀ ਆ, ਅੱਗੇ ਮਕਸੂਦਾਂ 'ਚ ਵੀ ਆ। ਅਸੀਂ ਅੱਜ ਕਰਤਾਰਪੁਰ ਸਾਹਿਬ ਪਹੁੰਚਾਂਗੇ।
ਆ ਵੇਖ ਰਹੇ ਹਾਂ ਕਿ ਜਿਹੜੀਆਂ ਸੰਗਤਾਂ ਆਈਆਂ ਤੇ ਉਹਨਾਂ ਦਾ ਸਵਾਗਤ ਕੀਤਾ ਗਿਆ ਬੜੇ ਧੂਮਧਾਮ ਦੇ ਨਾਲ। ਤੇ ਸਾਡੇ ਆਪਣੇ ਅ, ਭਾਈ ਚਮਨ ਸਿੰਘ ਜੀ, ਉਹਨਾਂ ਨੇ ਉੱਥੇ ਦੁੱਧ ਦਾ ਲੰਗਰ ਵੀ ਲਗਾਇਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਾਗੋ ਬਾਗ ਹਾਂ, ਬੜੇ ਖੁਸ਼ ਹਾਂ, ਸਾਰੀਆਂ ਸੰਗਤਾਂ ਨੂੰ ਵਧਾਈਆਂ ਦਿੰਦੇ ਹਾਂ ਕਿ ਇਹ ਸਾਡਾ ਸਮਾਜ ਜਿਹੜਾ ਹੈ, ਜਾਗਰਤ ਕਰਨ ਵਾਸਤੇ ਸਮਾਜ ਨੂੰ ਇਹ ਉਪਰਾਲਾ ਕੀਤਾ ਗਿਆ। ਜਿਹੜੀਆਂ ਕਿ ਸੰਗਤਾਂ ਪੈਦਲ ਯਾਤਰਾ ਕਰਕੇ ਸ੍ਰੀ ਅੰਮ੍ਰਿਤਸਰ ਪਹੁੰਚਦੀਆਂ ਨੇ ਤੇ ਗੁਰਸਿੱਖੀ ਨਾਲ ਜੋੜਦੀਆਂ ਨੇ ਤੇ ਸਾਰੇ ਸਮਾਜ ਨੂੰ ਜਾਗਰਤ ਕਰਦੀਆਂ ਨੇ ਕਿ ਇਕੱਠੇ ਹੋਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਨੂੰ ਚੜ੍ਹਦੀਆਂ ਕਲਾ ਵਿੱਚ ਲੈ ਕੇ ਜਾਣ।
ਤੇ ਕਿਸੇ ਪ੍ਰਕਾਰ ਦੀ ਕੋਈ ਘਾਟ ਨਾ ਆਵੇ। ਸਮਾਜ ਦੇ ਬੱਚਿਆਂ ਨੂੰ ਮੇਰੇ ਵੱਲੋਂ ਅਪੀਲ ਹੈ ਕਿ ਸਾਰੇ ਬੱਚੇ ਸਕੂਲਾਂ 'ਚ ਪੜ੍ਹਨ, ਕਿਉਂਕਿ ਸਾਡੀ ਪੜ੍ਹਾਈ ਜਿਹੜੀ ਆ ਨਾ, ਵਿੱਦਿਆ ਜਿਹੜੀ ਆ, ਉਹੀ ਸਾਨੂੰ ਉੱਪਰ ਖੜ ਸਕਦੀ ਆ। ਬਾਕੀ ਸਰਕਾਰਾਂ ਨੇ ਸਾਨੂੰ ਕੁਝ ਨਹੀਂ ਦੇਣਾ। ਜੋ ਵੀ ਅਸੀਂ ਕਰਨਾ ਆਪਣੀ ਮਿਹਨਤ ਨਾਲ ਕਰਨਾ ਹੈ ਤੇ ਮਿਹਨਤ ਨਾਲ ਹੀ ਕਰਦੇ ਰਹੇ ਹਾਂ। ਹੁਣ ਮੈਂ ਅਪੀਲ ਕਰਦਾ ਕਿ ਹਰ ਪਰਿਵਾਰ ਆਪਣੇ ਬੱਚਿਆਂ ਨੂੰ ਪੜ੍ਹਾਵੇ, ਕਿਉਂਕਿ ਵਿੱਦਿਆ ਤੀਜਾ ਨੇਤਰ ਹੈ ਤੇ ਵਿੱਦਿਆ ਦੇ ਬਲ ਕਰਕੇ ਅਸੀਂ ਅੱਗੇ ਜਾ ਸਕਦੇ ਹਾਂ।
ਆ ਚਲੋ ਸਿਆਣੇ ਦੇ ਹੈ ਹੀ, ਉਹਦੇ ਨਾਲ ਤੁਸੀਂ ਦੇਖਦੇ ਕਿ ਜਿਹੜੇ ਬਜ਼ੁਰਗ ਆ ਤੇ ਨੌਜਵਾਨ ਜਿਹੜੇ ਰਜਾਈਆਂ ਵਿੱਚ ਬੈਠੇ ਆ, ਬਜ਼ੁਰਗ ਵੱਲ ਕੈਮਰਾ ਮਾਰਿਓ ਮਾੜਾ, ਸਾਈਡ ਤੇ ਹਟੋ ਜੀ। ਆਹ ਦੇਖੋ ਬਜ਼ੁਰਗ ਨੇ ਤੇ ਬਜ਼ੁਰਗ ਵੀ ਦੇਖੋ ਨਾਲ ਚੱਲੇ ਹੋਏ ਨੇ ਔਰ ਪੈਦਲ ਹੀ ਚੱਲ ਰਹੇ ਨੇ। ਤੇ ਉਸ ਤੋਂ ਇਹ ਕਿ ਹੈਂਡੀਕੈਪ ਵੀ ਅ, ਪਿੱਛੇ ਖੜੇ ਨੇ, ਸਾਈਡ ਤੇ ਕਰੋ ਮਾੜਾ ਜਿਹਾ ਦਿਖਾਇਓ। ਹਾਂ, ਹੈਂਡੀਕੈਪ ਹੈਗੇ ਆ, ਉਹ ਵੀ ਦੇਖੋ ਨਾਲ ਚੱਲੇ ਹੋਏ ਨੇ। ਤੇ ਉਹਨਾਂ ਦੇ ਨਾਲ ਨਾਲ ਹਾਂ ਹਰ ਸਾਲ ਦੇ ਸਾਰੇ ਦੇਖੋ ਕਿੰਨੀ ਮੁਸ਼ਕਲ ਦੀ ਗੱਲ ਆ, ਭੈਣਾਂ ਵੀ ਪਿੱਛੇ ਖੜੀਆਂ ਨੇ, ਮਾਤਾ ਵੀ ਖੜੀਆਂ ਨੇ ਔਰ ਛੋਟੇ ਛੋਟੇ ਬੱਚੇ ਦੇਖੋ, ਆ ਬੱਚਿਆਂ ਲਈ ਕੈਮਰਾ ਮਾਰ ਵੀ ਕਾਕਾ। ਹਾਂ, ਛੋਟੇ ਛੋਟੇ ਬੱਚੇ ਵੀ ਖੜੇ ਨੇ। ਤੇ ਹਾਂ, ਇਹ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ ਕਿ ਛੋਟੇ ਛੋਟੇ ਬੱਚੇ, ਬਜ਼ੁਰਗ ਤੇ ਮਾਵਾਂ ਭੈਣਾਂ ਸਾਡੀਆਂ ਸਾਰੇ ਇਹ ਯਾਤਰਾ ਕਰ ਰਹੇ ਨੇ। ਸਾਨੂੰ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਕਿ ਸਾਡੇ ਅੰਦਰ ਵੀ ਜਿਹੜੀ ਆ ਇੱਕ ਸ਼ਰਧਾ ਪੈਦਾ ਹੋਣੀ ਚਾਹੀਦੀ ਆ। ਸਾਨੂੰ ਵੀ ਇਹ ਜਿਹੜਾ ਉਪਰਾਲਾ ਕਰਨਾ ਚਾਹੀਦਾ, ਆਪਣੇ ਘਰਾਂ ਤੋਂ ਠੰਡ ਦੇ ਵਿੱਚ ਬਾਹਰ ਨਿਕਲਣਾ ਚਾਹੀਦਾ, ਤਾਂ ਕਿ ਆਉਣ ਵਾਲੇ ਟਾਈਮ ਤੇ ਜਿਹੜੀ ਅਸਲੀ ਕਮਾਈ ਆਪਾਂ ਕਿਹਨੂੰ ਕਹਿੰਦੇ ਆ, ਪੈਸਾ ਤੇ ਸਾਰੀ ਦੁਨੀਆ ਕਮਾਉਂਦੀ ਆ, ਬੜੇ ਲੋਕ ਕਰੋੜਾਪਤੀ ਨੇ, ਪਰ ਅਸਲੀ ਕਮਾਈ ਹੈ ਪ੍ਰਮਾਤਮਾ ਦਾ ਨਾਂ ਲੈਣਾ, ਉਹਦੇ ਚਰਨਾਂ ਵਿੱਚ ਜਾਣਾ, ਤੇ ਸਭ ਤੋਂ ਅਸਲੀ ਕਮਾਈ ਉਸ ਕਮਾਈ ਵੱਲ ਧਿਆਨ ਦਿਓ। ਤੇ ਫਿਰ ਕੋਈ ਨਵੀਂ ਅਪਡੇਟ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਹੀਬੇ ਨੂੰ ਦਿਓ ਆਗਿਆ। ਤੇ ਚਲੋ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਕਿ ਸਾਰੇ ਹਿੰਦੁਸਤਾਨ ਦੇ ਵਾਸੀ ਠੀਕ ਠਾਕ ਹੋਣਗੇ। ਮੈਂ ਜਸਪਾਲ ਸਿੰਘ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ। ਔਰ ਵੀਰ ਜੀ, ਅਸੀਂ ਹਰ ਸਾਲ ਪੰਦਰਾਂ ਜਨਵਰੀ ਤੋਂ ਲੁਧਿਆਣਾ ਪਿੰਡ ਤਲਵੰਡੀ ਤੋਂ ਪੈਦਲ ਯਾਤਰਾ ਸ਼੍ਰੀ ਦਰਬਾਰ ਸਾਹਿਬ ਚੱਲਦੇ ਹਾਂ ਔਰ ਉੱਨੀ ਤਰੀਕ ਨੂੰ ਉੱਥੇ ਨਤਮਸਤਕ ਹੋ ਕੇ ਸਾਡੀ ਵਾਪਸੀ ਹੁੰਦੀ ਆ। ਰਸਤੇ ਵਿੱਚ ਸਾਡੇ ਚਾਰ ਪੰਜ ਜਗ੍ਹਾ ਤੇ ਸਟੇ ਹੁੰਦੇ ਆ ਔਰ ਨਾਲ ਦੀ ਨਾਲ ਵੱਖ-ਵੱਖ ਪਿੰਡਾਂ ਤੋਂ ਜਿਹੜੇ ਨੇੜੇ ਨੇੜੇ ਤੋਂ, ਜਿਵੇਂ ਅੱਜ ਅਸੀਂ ਹੁਣ ਜਿਵੇਂ ਰਾਮਾ ਮੰਡੀ ਰੁਕੇ ਸੀ ਤੇ ਇੱਥੇ ਭਾਈ ਚਮਨ ਸਿੰਘ ਜੀ ਚਮਨ, ਇਹ ਮਤਲਬ ਸੰਗਤਾਂ ਦੇ ਸਤਿਕਾਰ ਵਜੋਂ ਇੱਥੇ ਦੁੱਧ ਅਤੇ ਸਮੋਸਿਆਂ ਦਾ ਲੰਗਰ ਲੈ ਕੇ ਪਹੁੰਚੇ ਨੇ। ਇਸੇ ਤਰ੍ਹਾਂ ਅੱਗੇ ਮਤਲਬ ਪੀਏਪੀ ਚੌਂਕ, ਉੱਥੇ ਵੀਰ ਜੀ ਪ੍ਰਸ਼ਾਦਾ ਲੈ ਕੇ ਪਹੁੰਚੇ ਨੇ। ਜਿੱਦਾਂ ਜਿੱਦਾਂ ਸੰਗਤਾਂ ਨੂੰ ਪਤਾ ਲੱਗਦਾ, ਇਸ ਤਰ੍ਹਾਂ ਹੀ ਉਹ ਸਾਰੇ ਵੀਰ ਇਸ ਤਰ੍ਹਾਂ ਲੰਗਰ ਲੈ ਕੇ ਜਿਹੜੀ ਯਾਤਰਾ ਕਰ ਰਹੀ ਹੈ ਸੰਗਤ, ਉਹਨਾਂ ਵਾਸਤੇ ਪਹੁੰਚਦੇ ਆ। ਅਸੀਂ ਸਾਰਿਆਂ ਦੇ ਰਿਣੀ ਆ ਜਿਹੜੇ ਵੀ ਰਸਤੇ ਵਿੱਚ ਇਹੋ ਜਿਹੀਆਂ ਸੇਵਾਵਾਂ ਲੈ ਕੇ ਪਹੁੰਚਦੇ ਆ। ਸੋ ਇਸ ਦੇ ਨਾਲ ਹੀ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।